ਪੜੀਏ ਨੀ ਗੱਲ ਸੁਣ ਹੀਰੇ, ਓ ਗੱਲ ਸੁਣ ਹੀਰੇ।
ਏਅਰਪੋਰਟ ਤੇ ਕੁੜੀ ਆਪਣੇ ਪਤੀ ਨੂੰ ਦੇਖ ਕੇ ਪੈਰਾਂ ਵਿੱਚ ਡਿੱਗ ਪਈ। ਇਹ ਨੇ ਚੰਗੇ ਮਾਂ ਪਿਓ ਦੇ ਚੰਗੇ ਸੰਸਕਾਰ। ਕੁੜੀ ਨੂੰ ਦੇਖ ਕੇ ਮੁੰਡੇ ਦੇ ਹੱਥਾਂ ਵਿੱਚ ਆ ਗਈ ਜਾਨ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਆਪ ਸਭ ਨੂੰ ਪਤਾ ਹੈ ਕਿ ਮੁੰਡਾ ਆਈਲਟਸ ਵਾਲੀ ਕੁੜੀ ਨਾਲ ਵਿਆਹ ਕਰਾ ਕੇ, ਉਸ ਤੇ ਖਰਚਾ ਕਰਕੇ ਉਸ ਨੂੰ ਕੈਨੇਡਾ ਭੇਜਦਾ ਤੇ ਉਸ ਤੋਂ ਬਾਅਦ ਕੁੜੀ ਸਾਲ ਬਾਅਦੋਂ ਜਾਂ ਦੋ ਤਿੰਨਾਂ ਸਾਲਾਂ ਬਾਅਦੋਂ ਆਪਣੇ ਪਤੀ ਨੂੰ ਕੈਨੇਡਾ ਬੁਲਾਉਂਦੀ ਆ, ਤਾਂ ਦੇਖੋ ਕਿਵੇਂ ਏਅਰਪੋਰਟ ਤੇ ਜਦੋਂ ਕੁੜੀ ਆਪਣੇ ਪਤੀ ਨੂੰ ਦੇਖਦੀ ਹੈ ਤੇ ਪੈਰਾਂ ਵਿੱਚ ਡਿੱਗ ਪੈਂਦੀ ਹੈ। ਇਹ ਨੇ ਚੰਗੇ ਮਾਂ ਪਿਓ ਦੇ ਚੰਗੇ ਸੰਸਕਾਰ। ਆਪ ਸਭ ਨੂੰ ਪਤਾ ਹੈ ਕਿ ਕਈ ਕੁੜੀਆਂ ਕੈਨੇਡਾ ਜਾ ਕੇ ਮੁੱਕਰ ਜਾਂਦੀਆਂ ਤੇ ਆਪਣੇ ਘਰ ਵਾਲੇ ਨੂੰ ਨਹੀਂ ਸੱਦਦੀਆਂ ਜਾਂ ਫਿਰ ਉੱਥੇ ਕੋਈ ਹੋਰ ਵਿਆਹ ਕਰਾ ਲੈਂਦੀਆਂ ਹਨ, ਪਰ ਇਸ ਕੁੜੀ ਨੇ ਆਪਣੇ ਪਤੀ ਨੂੰ ਤਿੰਨਾਂ ਸਾਲਾਂ ਬਾਅਦ ਕੈਨੇਡਾ ਬੁਲਾਇਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।